ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ। ਤੇ ਅੱਜ ਆਪਾਂ ਇਹ ਵੀਡੀਓ ਲੈ ਕੇ ਆਏ ਜੀ ਮਟਰਾਂ ਬਾਰੇ। ਜਿਵੇਂ ਕਿ ਹੁਣ ਮਟਰਾਂ ਦਾ ਮੌਸਮ ਜਾ ਰਿਹਾ ਗਾ ਤੇ ਮਟਰ ਨਾ ਇਸ ਤਰੀਕੇ ਦੇ ਆਉਣ ਲੱਗ ਗਏ, ਹੁਣ ਥੋੜੇ ਜਿਹੇ ਪੱਕੇ ਪੱਕੇ ਜਿਹੇ ਆਉਣ ਲੱਗ ਗਏ ਤੇ ਇਹਨਾਂ ਦਾ ਰੇਟ ਵੀ ਹੁਣ ਕਾਫੀ ਹੋ ਗਿਆ ਜੀ ਹੁਣ ਇਹ ਤੋਂ। ਤੇ ਗਰਮੀਆਂ ਦੇ ਵਿੱਚ ਜਾ ਕੇ ਇਹ ਇਦੋਂ ਵੀ ਜ਼ਿਆਦਾ ਮਹਿੰਗੇ ਹੋ ਜਾਣਗੇ। ਜਿਵੇਂ ਹੁਣ ਇਹ 80-90 ਰੁਪਏ ਕਿਲੋ ਮਟਰ ਹੋ ਗਏ ਤੇ ਗਰਮੀਆਂ ਦੇ ਵਿੱਚ ਤਾਂ ਇਹ ਇਦੋਂ ਵੀ ਜ਼ਿਆਦਾ ਮਹਿੰਗੇ ਹੋ ਜਾਣੇ ਹੈਗੇ। ਤੇ ਅੱਜ ਆਪਾਂ ਇਹਨਾਂ ਨੂੰ ਸਾਲ ਭਰ ਦੇ ਲਈ ਸਟੋਰ ਕਰਨਾ ਦੱਸਾਂਗੇ ਤੁਹਾਨੂੰ। ਤੇ ਗਰਮੀਆਂ ਵਿੱਚ ਮਹਿੰਗੇ ਮਟਰ ਖਰੀਦਣ ਦੀ ਟੈਨਸ਼ਨ ਖਤਮ ਜੀ ਹੁਣ। ਤੇ ਇਸ ਤਰੀਕੇ ਨਾਲ, ਜਿਹੜੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ, ਤੇ ਇਸ ਤਰੀਕੇ ਨਾਲ ਤੁਸੀਂ ਮਟਰ ਸਟੋਰ ਕਰਕੇ ਰੱਖੋਗੇ ਤਾਂ ਬਿਲਕੁਲ ਵੀ ਇਹ ਖਰਾਬ ਨਹੀਂ ਹੋਣਗੇ। ਤੇ ਜਦੋਂ ਵੀ ਤੁਹਾਡਾ ਮਨ ਕਰੇ ਸਬਜ਼ੀ ਬਣਾਉਣ ਨੂੰ, ਗਰਮੀ ਦੇ ਵਿੱਚ ਕਈ ਵਾਰ ਆਪਾਂ ਬਣਾਉਣੀ ਹੁੰਦੀ ਆ ਆਲੂ ਮਟਰ ਵਗੈਰਾ ਜਾਂ ਮਟਰ ਪਨੀਰ ਬਣਾਉਣਾ ਹੁੰਦਾ, ਤਾਂ ਆਪਾਂ ਤੁਰਤ ਬਣਾ ਸਕਦੇ ਹਾਂ ਜੀ ਸਬਜ਼ੀ ਮਟਰਾਂ ਦੀ। ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਆਪਾਂ ਹੁਣ ਲੈ ਲਏ ਜੀ ਮਟਰ ਤੇ ਇਹਨਾਂ ਨੂੰ ਕੱਢ ਲੈਣਾਗਾ ਆਪਾਂ ਨੇ। ਲੋ ਜੀ, ਹੁਣ ਆਪਾਂ ਸਾਰੇ ਮਟਰ ਕੱਢ ਲਏ ਤੇ ਮਟਰਾਂ 'ਚ ਪਹਿਲਾਂ ਵੇਖ ਲੈਣਾ ਆਪਾਂ ਨੇ, ਕੋਈ ਵੀ ਖਰਾਬ ਦਾਣਾ ਨਾ ਹੋਵੇ। ਤੇ ਉਹ ਜਿਹੜਾ ਕੋਈ ਖਰਾਬ ਦਾਣਾ ਹੋਇਆ ਪਹਿਲਾਂ ਹੀ ਆਪਾਂ ਕੱਢ ਦਿਆਂਗੇ ਇਹਦੇ ਵਿੱਚੋਂ, ਤੇ ਕਿਉਂਕਿ ਉਹ ਦੂਸਰਿਆਂ ਨੂੰ ਵੀ ਖਰਾਬ ਕਰ ਦੂਗਾ। ਫਿਰ ਆਪਾਂ ਇਹ ਸਟੋਰ ਕਰਕੇ ਰੱਖਣੇ ਹੈਗੇ। ਇਸ ਆਪਾਂ ਨੇ ਇਹ ਚੰਗੀ ਤਰ੍ਹਾਂ ਕੱਢ ਲਏ, ਨਾ ਆਪਾਂ ਇਹ ਧੋਣੇ ਹੈਗੇ ਤੇ ਧੋਣ ਦੀ ਵੀ ਆਪਾਂ ਨੂੰ ਇੱਥੇ ਕੋਈ ਲੋੜ ਨਹੀਂ ਹੈਗੀ, ਤੇ ਨਾ ਹੀ ਆਪਾਂ ਇਹ ਧੁੱਪੇ ਸੁਕਾਉਣੇ ਆ ਤੇ ਨਾ ਉਬਾਲਣੇ ਆ। ਇਹਨਾਂ ਨੂੰ ਸਿਰਫ ਆਪਾਂ ਇਸੇ ਤਰੀਕੇ ਨਾਲ ਹੀ 4 ਤੋਂ 5 ਦਿਨ ਨਾ ਇਹੀ ਟੋਕਰੀ 'ਚ, ਮਤਲਬ ਜਿਹਦੇ 'ਚ ਹਵਾ ਪੈਂਦੀ ਹੋਵੇ, ਜਾਂ ਜਿਵੇਂ ਪਲਾਸਟਿਕ ਦੀਆਂ ਟੋਕਰੀਆਂ ਹੁੰਦੀਆਂ ਤੇ ਸਬਜ਼ੀ ਵਾਲੀਆਂ, ਉਹਨਾਂ ਦੇ ਵਿੱਚ ਰੱਖ ਸਕਦੇ ਹੈਗੇ। ਇਸੇ ਤਰੀਕੇ ਨਾਲ ਹੀ ਆਪਾਂ ਇਹਨਾਂ ਨੂੰ ਸੁੱਕਣ ਦੇਣਾ ਜੀ 4 ਤੋਂ 5 ਦਿਨ। ਤੇ ਹੁਣ 4 ਤੋਂ 5 ਦਿਨ ਹੋ ਗਏ ਜੀ ਆਪਣੇ ਮਟਰਾਂ ਨੂੰ। ਤੇ ਇਹ ਵੇਖੋ ਕਿੰਨੇ ਵਧੀਆ ਇਹ ਸੁੱਕ ਕੇ ਤਿਆਰ ਹੋਏ ਹੈਗੇ, ਹਰੇ ਹਰੇ ਪਏ ਆ ਇਹ, ਕਿਉਂਕਿ ਆਪਾਂ ਇਹਨਾਂ ਨੂੰ ਧੁੱਪ 'ਚ ਨਹੀਂ ਸੁਕਾਇਆ। ਜੇ ਆਪਾਂ ਇਹਨਾਂ ਨੂੰ ਧੁੱਪੇ ਸੁਕਾਉਂਦੇ ਜੀ, ਧੁੱਪ 'ਚ ਇਹਨਾਂ ਦਾ ਟੇਸਟ ਵੀ ਖਰਾਬ ਹੋ ਜਾਣਾ ਸੀਗਾ, ਬਦਲ ਜਾਣਾ ਸੀ। ਤੇ ਓਨੇ ਜ਼ਿਆਦਾ ਇਹ ਜਦੋਂ ਆਪਾਂ ਸਬਜ਼ੀ ਬਣਾਇਆ ਕਰਨੀ ਸੀਗੀ, ਸਬਜ਼ੀ ਵੀ ਨਹੀਂ ਇਹਨਾਂ ਦੀ ਟੇਸਟੀ ਬਣਨੀ ਸੀ। ਤੇ ਇਸ ਤਰੀਕੇ ਨਾਲ ਆਪਾਂ ਛਾਵੇਂ ਹੀ ਅੰਦਰ ਸੁਕਾਏ ਆ ਇਹ। ਅੰਦਰ ਦਾਣੇ ਵੇਖੋ ਕਿਵੇਂ ਇਹ ਖੜਕ ਰਹੇ ਆ ਸੁੱਕ ਕੇ, ਇਹ ਵੇਖੋ। ਤੇ ਇਹ ਬਿਲਕੁਲ ਸੁੱਕ ਗਏ ਆ ਜੀ ਹੁਣ, ਬਿਲਕੁਲ ਹੀ ਸੁੱਕ ਗਏ ਆ ਤੇ ਕਲਰ ਵੀ ਇਹਨਾਂ ਦਾ ਦੇਖੋ ਕਿੰਨਾ ਵਧੀਆ ਪਿਆ ਗਾ। ਤੇ ਇਹ ਤਰੀਕਾ ਹੀ ਬਿਲਕੁਲ ਸਹੀ ਹੈਗਾ ਇਹ ਮਟਰਾਂ ਨੂੰ ਸੁਕਾ ਕੇ ਰੱਖਣ ਦਾ, ਸਟੋਰ ਕਰਕੇ ਰੱਖਣ ਦਾ। ਇਸ ਤਰੀਕੇ ਨਾਲ ਸਾਲ ਭਰ ਤੱਕ ਮਟਰ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦਾ ਤਰੀਕਾ ਇਹ ਵਧੀਆ ਲੱਗਿਆ ਹੋਊਗਾ। ਤੁਸੀਂ ਵੀ ਇਸ ਤਰੀਕੇ ਨਾਲ ਸਟੋਰ ਕਰਕੇ ਰੱਖ ਸਕਦੇ ਹੋ ਜੀ ਸਾਲ ਭਰ ਲਈ ਮਟਰ।
ਤੇ ਜਦੋਂ ਵੀ ਤੁਹਾਡਾ ਮਟਰਾਂ ਦੀ ਸਬਜ਼ੀ ਨੂੰ ਦਿਲ ਕਰੇ, ਤੁਸੀਂ ਕੱਢ ਕੇ ਮਟਰ ਬਣਾ ਸਕਦੇ ਆਂਗੇ, ਹਰੇ ਮਟਰ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਸ ਗੱਲ ਦਾ ਖਾਸ ਧਿਆਨ ਰੱਖਣਾ, ਜਦੋਂ ਵੀ ਤੁਸੀਂ ਮਟਰ ਕੱਢ ਕੇ ਰੱਖਣੇ ਆ ਸੁਕਾਉਣ ਲਈ, ਤਾਂ ਇਸ ਤਰੀਕੇ ਦੀ ਜਾਲੀ ਵਾਲੀ ਕੋਈ ਟੋਕਰੀ ਹੋਣੀ ਚਾਹੀਦੀ ਹੈ, ਜਾਂ ਜਿਵੇਂ ਪਲਾਸਟਿਕ ਦੀਆਂ ਸਬਜ਼ੀ ਵਾਲੀਆਂ ਟੋਕਰੀਆਂ ਹੁੰਦੀਆਂ, ਤੇ ਬਸ ਇੰਨਾ ਕੁ ਧਿਆਨ ਰੱਖਣਾ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।